ਸਰਦਾਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਹੋ ਜੀ?
ਹੋਰ ਠੀਕ? ਹਾਂਜੀ, ਠੀਕ ਹੈ। ਤੁਸੀਂ ਦੱਸੋ, ਘਰ ਪਰਿਵਾਰ ਠੀਕ ਆ?
ਵਧੀਆ, ਕਿਰਪਾ ਕਿਰਪਾ ਮਾਲਕ ਦੀ।
ਠੀਕ ਆ। ਅੱਜ ਕਿੰਨੇ ਪਸ਼ੂ ਦਿਖਾ ਰਹੇ ਹੋ?
ਅੱਜ ਵੀਰੇ ਆਪਣੇ ਕੋਲ ਛੇ ਪਸ਼ੂ ਨੇ।
ਪਹਿਲੇ ਕਿ ਦੂਸਰੇ ਸੂਏ ਦੀਆਂ?
ਤਿੰਨ ਪਹਿਲੇ ਸੂਏ ਵੱਛੀਆਂ ਨੇ, ਤਿੰਨ ਦੂਸਰੇ ਸੂਏ।
ਸੂਈਆਂ ਹੋਈਆਂ ਕਿ ਸੂਣ ਵਾਲੀਆਂ?
ਹਾਂ, ਜਿਨ੍ਹਾਂ ਦੇ ਵਿੱਚੋਂ ਚਾਰ ਗੱਭਣਾਂ ਨੇ, ਦੋ ਸੂਈਆਂ ਹੋਈਆਂ ਨੇ।
ਠੀਕ ਆ।
ਹਾਂਜੀ।
ਤੇ ਮੋਬਾਈਲ ਨੰਬਰ?
ਚੁਰਾਨਵੇਂ ਸੱਤ ਛਿਆਸੀ, ਹਾਂ, ਬਿਆਲੀ ਚਾਰ ਸੌ ਪੈਂਤੀ।
ਚੁਰਾਨਵੇਂ ਸੱਤ ਛਿਆਸੀ ਬਿਆਲੀ ਚਾਰ ਸੌ ਪੈਂਤੀ।
ਹਾਂਜੀ ਹਾਂਜੀ।
ਠੀਕ ਆ, ਤੇ ਕਰੋ ਸ਼ੁਰੂਆਤ ਵੀਡੀਓ ਦੀ।
ਹਾਂ,
ਕਿਸਾਨ ਦੋਸਤੋ, ਪਹਿਲੇ ਨੰਬਰ ਵਾਲੀ ਬੈੜ ਪਹਿਲੇ ਸੂਏ ਦੀ, ਫਸਟ ਲੈਕਟੇਸ਼ਨ, ਗੱਭਣ ਆ ਹਜੇ, ਪ੍ਰੈਗਨੈਂਟ, ਔਰ ਬਹੁਤ ਹੀ ਸਾਫ ਸੁਥਰੇ ਪਸ਼ੂ ਇਹਨਾਂ ਦੇ ਕੋਲੇ ਹੁੰਦੇ ਆ ਜਾਇਜ਼ ਰੇਟ ਦੇ।
ਬੋਲੋ ਬੋਲੋ। ਹੋਰ ਬਹੁਤ ਖਾਂਦੇ ਦਾ
ਸਾਫ ਸੁਥਰੀ ਬੈੜ, ਪਹਿਲੇ ਸੂਏ ਦੀ, ਫਸਟ ਲੈਕਟੇਸ਼ਨ। ਸੂਣ ਦੇ ਟਾਈਮ ਹੋਰ ਵੀ ਇਹਨੇ ਅਡਰ ਕੱਢ ਲੈਣਾ।
ਥਣ ਬੜਾ ਵਧੀਆ ਲੱਗਿਆ ਵੱਛੀ ਨੂੰ, ਪਲੂਣ ਵੱਛੀ ਨੂੰ ਐਂ ਲੱਗਦਾ ਜਿਵੇਂ ਦੂਏ ਤੀਏ ਸੂਏ ਵਾਲੀਆਂ ਨੂੰ ਲੱਗਿਆ ਹੁੰਦਾ ਵੱਛੀ ਨੂੰ।
ਬਹੁਤ ਸੋਹਣੇ ਥਣ ਲੱਗੇ। ਹਾਂਜੀ ਹਾਂਜੀ। ਸਰਦਾਰ ਜੀ, ਕੀ ਡਿਟੇਲ ਆਏ ਬੈੜ ਦੀ?
ਇਹ ਵੀਰੇ ਪਹਿਲੇ ਸੂਏ ਵੱਛੀ ਨੇ ਸੂਣਾ।
ਦੰਦਾਂ ਚੋਂ ਕਿੰਨੀ ਆ?
ਦੰਦਾਂ ਤੋਂ ਮੇਰੇ ਖਿਆਲ ਛਿੱਗੀ ਆ ਜੇ।
ਛੇ ਦੰਦ ਆ। ਠੀਕ।
ਹਾਂ, ਜਾਣੀ ਚੜ੍ਹ ਕੇ ਆਸ ਹੋਈ ਹੈ ਥੋੜ੍ਹੀ ਜਿਹੀ।
ਕਿੰਨੇ ਕੁ ਦਿਨਾਂ ਚ ਬੱਚਾ ਦੇ ਦੂ?
ਇਹਦੇ ਪੰਦਰਾਂ ਦਿਨ ਰਹਿੰਦੇ ਅਜੇ ਪੂਰੇ, ਬਾਈ ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਆ।
ਪਹਿਲੇ ਸੂਏ ਕਿੰਨੀ ਕੁ ਉਮੀਦ ਕਰੋਗੇ ਦੁੱਧ ਦੀ?
ਵੀਰੇ ਜਿਹੜੇ ਹਿਸਾਬ ਨਾਲ ਇਹਦੀ ਝੋਲੀ ਆ ਇਸ ਟਾਈਮ ਦਿਖਦੀ ਆ, ਹਜੇ ਪੰਦਰਾਂ ਦੇ ਕੱਚੀ ਆ, ਇਹ ਵੱਛੀ ਪਹਿਲੇ ਸੂਏ ਵੀਹ ਲੀਟਰ ਨੂੰ ਹੱਥ ਲਾਊਗੀ।
ਠੀਕ ਆ, ਠੀਕ ਆ।
ਹਾਂ, ਬਜਾ ਕਤਾਲੀ ਔਰ ਥਣ ਵੀ ਬਹੁਤ ਖੁੱਲੀ ਆ, ਹਜੇ ਪੰਦਰਾਂ ਦਿਨਾਂ 'ਚ ਬਣਨਾ ਬਹੁਤ ਵੱਛੀ ਨੇ।
ਬਜਾ ਕਤਾਲੀ ਆ। ਤੇ ਡਿਮਾਂਡ ਕਿੰਨੀ ਕਰਦੇ ਹੋ ਉਹਦੀ?
ਇਹਦੀ ਡਿਮਾਂਡ ਵੀਰੇ ਕਰਾਉਣ ਚਾਹੇ ਅੱਸੀ ਕਰਾ ਲਾ ਮੁੱਲ, ਚਾਹੇ ਪਝੱਤਰ ਕਰਾ, ਆਪਾਂ ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਸੱਤਰ ਚ ਛੱਡ ਦਿਓਗੇ?
ਹਾਂ, ਸੱਤਰ ਹਜ਼ਾਰ ਦੀ ਵੱਛੀ ਦੇਵਾਂਗੇ।
ਠੀਕ ਹੈ ਜੀ।
ਹਾਂ,
ਦੂਸਰੀ ਬੈੜ ਦੇਖੋ ਦੋਸਤੋ ਇਹਨਾਂ ਦੀ, ਇਹਦੀ ਕੁਆਲਿਟੀ ਬਾਰੇ ਜ਼ਿਆਦਾ ਕਹਿਣ ਦੀ ਲੋੜ ਨਹੀਂ।
ਬੱਚੀ ਕੱਦ ਕਾਠ ਪਲੂਣ ਵੱਛੀ ਆ, ਛੋਟੇ ਕੰਨ ਦੀ,
ਬਲੈਕ ਕਲਰ ਆ, ਛੋਟੇ ਛੋਟੇ ਕੰਨ, ਲੰਬੀ ਬੇਲ ਤੇ ਹਾਈਟ, ਪਹਿਲੇ ਸੂਏ ਦੀ ਹੈ ਵੀ, ਫਸਟ ਲੈਕਟੇਸ਼ਨ।
ਅਜੇ ਵੀਹ ਦਿਨ ਬਾਕੀ।
ਔਰ ਦੇਖੋ ਦੋਸਤੋ ਦੀ ਫੇਸ ਕੁਆਲਿਟੀ, ਛੋਟੇ ਛੋਟੇ ਕੰਨ, ਗੋਲ। ਮੰਨ ਲਓ ਜੀ,
ਉਹ ਤਾਂ ਗੱਲਾਂ ਮੂਹਰੇ ਕਰੀ ਜਾਂਦੀ।
ਇਹ ਵੀ ਗੱਭਣ ਆ ਹਜੇ।
ਹੂੰ, ਵੀਹ ਦਿਨਾਂ ਦੀ ਕੱਚੀ ਨਹੀਂ।
ਸਰਦਾਰ ਜੀ, ਜਿਹੜੀ ਦੂਜੇ ਨੰਬਰ ਤੇ ਬੈੜ ਦਿਖਾਈ ਆ, ਇਹਦੀ ਡਿਟੇਲ ਕੀ ਆ?
ਇਹ ਵੀ ਵੀਰੇ ਪਹਿਲੇ ਸੂਏ ਵੱਛੀ ਨੇ ਸੂਣਾ, ਅੱਜ ਸਤਾਈ ਤਰੀਕ ਨੂੰ ਦਿਨ ਪੂਰੇ ਹੋਣੇ ਇਹਦੇ।
ਹਜੇ ਅੱਜ ਹੈਗੀ ਆ ਆਪਣੀ ਅੱਜ ਛੇ ਛੇ ਤਰੀਕ ਆ,
ਅੱਜ ਇਹ ਹਾਂ ਤਰੀਕਾਂ ਮੂਜਬ ਇੱਕੀ ਦਿਨ ਰਹਿੰਦੇ, ਅਜੇ ਇੱਕ ਦੋ ਦਿਨ ਉੱਪਰ ਵੀ ਕੱਢੂ ਵੱਛੀ ਇਹ।
ਵੀਹ ਤੋਂ ਪੱਚੀ ਦਿਨ ਲੈ ਜਾਣੇ ਇਹਨੇ।
ਹਾਂ, ਵੀਹ ਪੱਚੀ ਦਿਨਾਂ ਦੀ ਕੱਚੀ ਮੰਨ ਕੇ ਇਹ ਵੱਛੀ ਲਿਓ ਅਗਲਾ ਜਿਹਨੇ ਲੈਣੀ ਹੈ।
ਠੀਕ। ਕਿੰਨੇ ਕੁ ਦੁੱਧ ਦੀ ਉਮੀਦ ਕਰੋਗੇ ਇਹ ਤੋਂ?
ਇਹ ਵੀਰੇ ਜਿਹੜੇ ਹਿਸਾਬ ਨਾਲ ਦੀ ਕੁਆਲਿਟੀ ਔਰ ਕੱਦ ਕਾਠ, ਤੁਸੀਂ ਹਾਈਟ ਦੇਖੋ ਵੱਛੀ ਦੀ ਕਿੱਡੀ ਆ, ਹੈਂ, ਤੇ ਥੱਲੋਂ ਠੰਡੀ ਸੀਲ ਪੂਰੀ ਆ।
ਹਾਂਜੀ,
ਇਹ ਵੱਛੀ ਵੀਹ ਤੋਂ ਪਲੱਸ ਹੀ ਜਾਊਗੀ, ਥੱਲੇ ਨਹੀਂ ਰਹਿਣ ਵਾਲੀ ਹੈਗੀ ਵੱਛੀ ਇਹ।
ਦੰਦਾਂ ਦੇ ਵਿੱਚੋਂ ਇਹ ਕਿੰਨੀ ਆ?
ਇਹ ਵੀ ਦੰਦਾਂ ਦੇ ਯਾਰ ਮੇਰੇ ਹਿਸਾਬ ਨਾਲ ਸਿੱਗੀ ਆ, ਮੈਂ ਇੱਕ ਦੇ ਮੋਦੀ ਮਾੜੇ ਜਿਹੇ ਪੱਟੇ ਦੀ ਹੁਣ ਯਾਦ ਨਹੀਂ, ਜੇ ਆਪਾਂ ਦੇਖ ਲੈਂਦੇ ਜੇ ਕਹੇ।
ਠੀਕ ਆ। ਤੇ ਕਿੰਨੀ ਡਿਮਾਂਡ ਕਰਦੇ ਹੋ ਇਹਦੀ?
ਹਾਂ, ਇਹਦਾ ਮੁੱਲ ਕਰਨ ਨੂੰ ਤਾਂ ਵੀਰੇ ਜਦ ਇਹ ਵੱਛੀ ਹਾਜ਼ਰ ਹੋ ਗਈ ਫੇਰ ਤਾਂ ਇਹ ਇੱਕ ਤੀਹ ਤੋਂ ਇੱਕ ਚਾਲੀ ਦੀ ਵੱਛੀ ਆ, ਇੱਕ ਤੋਂ ਤੀਹ ਇੱਕ ਚਾਲੀ, ਇਦੋਂ ਘੱਟ ਨਹੀਂ ਵੱਛੀ ਵਿਕਦੀ।
ਤਿਆਰ ਹੋਈ ਤਾਂ ਵਿਕੂ ਇੰਨੇ ਦੀ। ਠੀਕ ਹੈ।
ਵੱਡੇ ਵਪਾਰੀਆਂ ਕੋਲੋਂ ਹੋਵੇ ਤਾਂ ਡੇਢ ਲੱਖ ਦੀ ਵੀ ਵੇਚਣਗੇ ਉਹ, ਪਰ ਆਪਾਂ ਇਹਦਾ ਮੁੱਲ ਕਰਾਉਣ ਨੂੰ ਚਾਹੇ ਇੱਕ ਵੀਹ ਕਰਾ ਲਾ ਚਾਹੇ ਦਸ ਕਰਾ ਲਾ, ਆਪਾਂ ਲਾਸਟ ਇੱਕ ਪੰਜ ਦੀ ਵੱਛੀ ਛੱਡਣੀ ਆ, ਪੰਜ ਹਜ਼ਾਰ ਦੀ।
ਹਾਂਜੀ ਹਾਂਜੀ। ਇੱਕ ਲੱਖ ਪੰਜ ਹਜ਼ਾਰ।
ਹਾਂ ਹਾਂ, ਇਹ ਜੋ ਮਾੜਾ ਮੋਟਾ ਮਾਣ ਕਰਾਂਗੇ ਛੋੜ ਛੱਪਾ ਬਸ।
ਠੀਕ ਹੈ ਜੀ। ਠੀਕ ਹੈ ਜੀ।
ਹਾਂ
ਤੀਜੇ ਨੰਬਰ ਵਾਲੀ ਦੋਸਤੋ ਬੈੜ ਇਹਨਾਂ ਦੀ, ਇਹ ਵੀ ਪਹਿਲੇ ਸੂਏ ਦੀ ਆ ਔਰ ਪ੍ਰੈਗਨੈਂਟ ਆ। ਇਹਦੀ ਵੀ ਹਾਈਟ ਤੇ ਬੇਲ ਤੁਸੀਂ ਦੇਖ ਸਕਦੇ ਹੋ। ਚੰਗੇ ਰਿਕਾਰਡ ਵਾਲੀਆਂ ਬੈੜਾਂ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਸਰਦਾਰ ਅਮਰਜੀਤ ਸਿੰਘ, ਪਿੰਡ dhano, ਜ਼ਿਲ੍ਹਾ ਮਲੇਰਕੋਟਲਾ, ਔਰ ਇਹਨਾਂ ਦਾ ਮੋਬਾਈਲ ਨੰਬਰ ਸਕਰੀਨ ਦੇ ਉੱਤੇ ਚੱਲ ਰਿਹਾ ਵਾ। ਬੈੜਾਂ ਖਰੀਦਣ ਦੇ ਲਈ ਤੁਸੀਂ ਸੰਪਰਕ ਕਰ ਸਕਦੇ ਹੋ। ਸਰਦਾਰ ਜੀ, ਤਿੰਨ ਨੰਬਰ ਬੈੜ ਦੇ ਬਾਰੇ ਕੀ ਕਹੋਗੇ?
ਵੀਰ, ਇਹ ਵੀ ਪਹਿਲੇ ਸੂਏ ਵੱਛੀ ਆ, ਤੁਹਾਡੇ ਸਾਹਮਣੇ ਖੋਲ ਕੇ ਲੈਂਦੇ ਆ, ਪਿੰਡੋਂ ਲਈ ਅੱਜ ਹੀ, ਹੁਣੀ ਖੋਲ ਕੇ ਲਿਆ ਤੁਹਾਡੇ ਸਾਹਮਣੇ।
ਠੀਕ ਆ। ਕਿ ਹਾਂਜੀ ਹਾਂਜੀ।
ਹਾਂ, ਪਰ ਇਹਦੇ ਹਜੇ ਇੱਕ ਹਫ਼ਤਾ ਰਹਿੰਦਾ ਵੱਛੀ ਦਾ ਪੂਰਾ, ਚੌਦਾਂ ਤਰੀਕ ਨੂੰ ਤੇ ਦਿਨ ਪੂਰੇ ਹੁੰਦੇ ਆ ਵੱਛੀ ਦੇ।
ਕਿੰਨੇ ਕੁ ਦਿਨਾਂ 'ਚ ਬੱਚਾ ਦੇ ਦੂ ਇਹ? ਤੇ ਕਿੰਨੀ ਮਿਲਕ ਕਪੈਸਿਟੀ ਕਿੰਨੀ ਰਹੂ ਇਹਦੀ?
ਮਿਲਕ ਕੰਪੈਸਿਟੀ ਵੀਰੇ ਇਹ ਬਾਈ ਤੇਈ ਲੀਟਰ ਦੁੱਧ ਕੱਢਣ ਵਾਲੀ ਆ। ਇਹਦੀ ਮਾਂ ਥੱਲੇ ਹੁਣ ਵੀ ਖੜੀ ਆ, ਉਹਨਾਂ ਦੇ ਘਰੇ ਹੀ ਖੜੀ ਆ ਜਿਨ੍ਹਾਂ ਤੋਂ ਲਈ ਆ, ਤੀਜੇ ਸੂਏ ਸੂਈ ਆ, ਅਠਾਈ ਤੋਂ ਤੀਹ ਲੀਟਰ ਦੁੱਧ ਕੱਢਦੀ ਆ।
ਠੀਕ ਹੈ ਜੀ। ਠੀਕ ਹੈ ਜੀ। ਉਹਦੀ ਧੀ ਆ ਇਹ ਪਹਿਲੇ ਸੂਏ।
ਹਾਂ, ਇਹ ਬਾਈ ਤੇਈ ਲੀਟਰ ਦੁੱਧ ਕੱਢੂਗੀ ਵੱਛੀ। ਹਾਂ, ਪਹਿਲੇ ਸੂਏ। ਤੁਸੀਂ ਹਾਈਟ ਇਹਦੀ ਵੀ ਦੇਖ ਲਓ, ਵੱਛੀ ਦੀ ਕੁਆਲਿਟੀ ਦੇਖ ਲਓ।
ਹਾਂਜੀ, ਸਰਦਾਰ ਜੀ ਹੁਣਾਂ ਦੇ ਹਾਈਟ ਜਿੰਨੀ ਹਾਈਟ ਆ। ਤੇ ਮੁੱਲ ਇਹਦਾ ਕੀ ਕਰਦੇ ਹੋ ਜੀ?
ਮੁੱਲ ਇਹਦਾ ਉਹੀ ਗੱਲ ਹੈ, ਇੱਕ ਦਸ ਕਰਾ ਲਓ, ਇੱਕ ਵੀਹ ਕਰਾ ਲਓ, ਜਾਣੀ ਲਾਸਟ ਇੱਕ ਲੱਖ ਰੁਪਏ ਦੀ ਵੱਛੀ ਦੇਣੀ ਹੈ।
ਇੱਕ ਲੱਖ।
ਹਾਂ ਬਸ ਮਾਂ ਛੋੜ ਸਪਾਈ ਹੋਣਾ, ਪੰਜ ਸੌ ਰੁਪਏ ਇਦੋਂ ਵੱਧ ਨਹੀਂ।
ਇਹ ਚੋਂ ਛੋਟ ਛੱਪਾ ਹੋ ਜੂ ਮੌਕੇ ਤੇ ਮਣ। ਠੀਕ ਹੈ, ਠੀਕ ਹੈ ਜੀ।
ਹਾਂ,
ਦੋਸਤੋ, ਚਾਰ ਨੰਬਰ ਬੈੜ
ਦੂਸਰਾ ਸੂਆ,
ਦੂਜੇ ਸੂਏ ਦੀ, ਔਰ ਇਹ ਵੀ ਗੱਭਣ ਆ ਹਜੇ, ਪ੍ਰੈਗਨੈਂਟ ਬੈੜ,
ਹਫਤੇ ਦੀ ਕੱਚੀ ਹੈ, ਕੱਲ੍ਹ ਬਣੀ ਵਧੀਆ ਨਹੀਂ ਹੈਗੀ।
ਔਰ ਬਹੁਤ ਸੋਹਣਾ ਅੱਡਰ ਇਹਦੇ ਬਣਿਆ ਬਣਾਊਗੀ ਤੇ ਥਣ ਵਗੈਰਾ ਬਹੁਤ ਸੋਹਣੇ ਲੱਗੇ ਆ, ਤੁਸੀਂ ਖੁਦ ਦੇਖ ਸਕਦੇ ਹੋ।
ਓਏ ਇੱਧਰ ਮੇਰਾ ਕਰ ਪਰਲੇ ਪਾਸੇ ਦੀ ਘੁੰਮ। ਹਾਂ, ਬੰਦ।
ਮੰਨ ਲਓ ਜੀ। ਸਰਦਾਰ ਜੀ, ਚਾਰ ਨੰਬਰ ਬੈੜ ਦੇ ਬਾਰੇ ਕੀ ਕਹੋਗੇ?
ਇਹ ਵੀਰੇ ਦੂਸਰੇ ਸੂਏ ਵੱਛੀ ਨੇ ਸੂਣਾ, ਅਜੇ ਇਹਦੇ ਸੱਤ ਅੱਠ ਦਿਨ ਇਹਦੇ ਰਹਿੰਦੇ ਨੇ ਵੱਛੀ ਦੇ।
ਕਿੰਨੇ ਦਿਨਾਂ ਨੂੰ ਬੱਚਾ ਦੇ ਦੂ? ਪਹਿਲੇ ਸੂਏ ਨੇ ਕਿੰਨਾ ਦੁੱਧ ਕੱਢਿਆ
ਪਹਿਲੇ ਸੂਏ ਨੇ ਕੱਢਿਆ ਇੱਕੀ ਲੀਟਰ ਦੁੱਧ, ਹੁਣ ਬਾਈ ਤੇਈ ਲੀਟਰ ਤੇ ਜਾਊਗੀ ਵੱਛੀ ਇਹ।
ਤੇ ਹੁਣ ਬਾਈ ਤੇਈ ਲੀਟਰ ਦੁੱਧ।
ਹਾਂ ਹਾਂ, ਕਿਉਂਕਿ ਕੱਲਾ ਕੱਲਾ ਥਣ ਲੇਵਾ ਹੁਣ ਵੀ ਵਧੀਆ ਬਣਿਆ, ਪਰ ਹਜੇ ਅੱਠ ਦਿਨ ਰਹਿੰਦੇ ਵੱਛੀ ਦੇ।
ਬਹੁਤ ਸੋਹਣੇ ਪ੍ਰੋਪਰ ਸਪੇਸ ਤੇ ਪ੍ਰੋਪਰ ਸਪੇਸ ਤੇ ਥਣ ਲੱਗੇ ਹੋਏ ਆ ਦੋਸਤੋ, ਕੋਈ ਬੋਲਣ ਦੀ ਜ਼ਿਆਦਾ ਜ਼ਰੂਰਤ ਨਹੀਂ।
ਹਾਂ, ਇਹ ਨਹੀਂ ਹੈਗਾ ਵੀ ਕਿਸੇ ਪਾਸੋਂ ਲਿੱਸੀਆਂ ਨੇ ਕੋਈ ਬੱਸੀ, ਸਾਰੀਆਂ ਬੱਚੀਆਂ ਜਾਣ ਵਾਲੀਆਂ ਨੇ।
ਨਹੀਂ, ਬਿਲਕੁਲ।
ਹਾਂ,
ਤੇ ਇਹਦਾ ਮੁੱਲ ਕਿੰਨਾ ਕਰਦੇ ਹੋ ਜੀ?
ਇਹਦਾ ਵੀਰੇ ਚਾਹੇ ਲੱਖ ਕਰਾ ਲਾ ਮੁੱਲ, ਚਾਹੇ ਇੱਕ ਦਸ ਪੰਜ ਕਰਾ ਲਾ, ਪਰ ਆਪਾਂ ਇਹ ਲਾਸਟ ਨੱਬੇ ਹਜ਼ਾਰ ਰੁਪਏ ਦੀ ਬੱਚੀ ਦੇਣੀ ਆ, ਇਹ ਤੋਂ ਘੱਟ ਨਹੀਂ ਦੇਣੀ।
ਨਾਈਨ ਨੱਬੇ ਹਜ਼ਾਰ।
ਹਾਂ ਹਾਂ ਹਾਂ।
ਠੀਕ ਹੈ ਜੀ।
ਉਹਨਾਂ ਦੀ ਚਾਰ ਲੀਟਰ ਵਾਲੀ ਕੱਢੀ ਆ।
ਪੰਜ ਨੰਬਰ ਬੈੜ ਦੋਸਤੋ, ਬੱਚਾ ਦੇ ਚੁੱਕੀ ਆ, ਤਾਜੀ ਵਿਆਹੀ ਆ ਹਜੇ,
ਤੀਸਰੀ
ਦੂਸਰੇ ਜਾਂ ਤੀਸਰੇ ਸੂਏ ਦੀ ਹੋਊਗੀ ਇਹ।
ਆਪਾਂ ਲੈਣਾ ਦੂਜੇ ਦਾ, ਆਪਾਂ ਤੀਜੇ ਮੰਨ ਲਓ ਬਸ। ਇਹ ਥੋੜਾ ਜਿਹਾ ਕਦੇ ਕਦੇ ਸ਼ਰਮ ਦਾ ਠੋਲਾ ਮਾਰਦੀ ਆ। ਇਹ ਦੱਸਣਾ ਆਪਾਂ ਹੋਰ ਵੀ ਤੋਰ ਦੇ
ਐਕਸਟਰਾ ਆਰਡੀਨਰੀ। ਠੀਕ ਹੈ ਜੀ। ਹਾਂਜੀ ਹਾਂਜੀ, ਐਕਸਟਰਾ ਆਰਡੀਨਰੀ।
ਠੰਡੀ ਸੀਲ ਪੂਰੀ ਵੀ।
ਸ਼ਾਨ ਸੁਭਾਅ ਦੀ ਚੋਣ ਦੇ ਲਈ। ਸਰਦਾਰ ਜੀ, ਪੰਜ ਨੰਬਰ ਬੈੜ ਦੇ ਬਾਰੇ ਕੀ ਕਹੋਗੇ?
ਇਹ ਵੀਰੇ ਆਪਾਂ ਨੂੰ ਵਾਲਿਆਂ ਨੇ ਦੂਸਰੇ ਸੂਏ ਕਹਿ ਕੇ ਦਿੱਤੀ ਆ, ਆਪਾਂ ਇਹਨੂੰ ਚਾਹੇ ਦੂਜੇ ਮੰਨ ਲਓ ਚਾਹੇ ਤੀਜੇ ਮੰਨ ਲਓ, ਪਰ ਹਾਂ ਬੱਚੀ 'ਚ ਜਾਨ ਬਹੁਤ ਆ।
ਠੀਕ ਹੈ, ਗਾਈਆਂ 'ਚ ਹੀ ਆ ਗਈ। ਠੀਕ ਹੈ ਜੀ।
ਹਾਂ, ਇਹ ਨਹੀਂ ਹੈਗਾ ਵੀ ਕਿਸੇ ਬੱਚੇ ਤਾਂ ਹੁਣ ਸੂਆ ਕੱਲ੍ਹ ਹੀ ਸੂਈ ਆ ਬੱਚੀ ਇਹ, ਹੁਣ ਇਹਦਾ ਥੱਲੇ ਚਾਰ ਸਾਢੇ ਚਾਰ ਲੀਟਰ ਵਾਲੀ ਕੱਢੀ ਹੋਈ ਆ ਇਸ ਟਾਈਮ।
ਕਿੰਨਾ ਮਿਲਕ ਕਰ ਜੂ ਦੁੱਧ?
ਇਹ ਵੀਰੇ ਬੱਚੀ ਨੇ ਇਹਨੇ ਪਿਛਲੇ ਸੂਏ ਦਿੱਤਾ ਹੈ ਤੇਈ ਲੀਟਰ ਦੁੱਧ, ਹੁਣ ਤੇਈ ਨਹੀਂ ਜੇ ਬਹੁਤਾ ਨਹੀਂ ਕਰੂ ਤਾਂ ਤੇਈ ਚੌਵੀ ਤਾਂ ਦਊਗੀ, ਪਲੱਸ ਵੀ ਜਾ ਸਕਦੀ ਸੇਵਾ ਦੇ ਹਿਸਾਬ ਨਾਲ, ਪਰ ਇਦੋਂ ਨਹੀਂ ਥੱਲੇ ਡਿੱਗਦੀ।
ਠੀਕ ਹੈ ਜੀ। ਪਲੱਸ ਵੀ ਜਾ ਸਕਦੀ ਹੈ, ਸਰਦੀ ਦਾ ਮੌਸਮ ਆ।
ਬੱਚੀ ਦੀ ਕੁਆਲਿਟੀ ਹੈ, ਬੱਚੀ ਦੀ ਬਲੀਡ ਬਹੁਤ ਹੈ ਬੱਚੀ ਦੀ।
ਬੱਚ ਬੱਚਾ ਕੀ ਦਿੱਤਾ ਜੀ ਇਹਨੇ?
ਹਾਂ, ਬੱਚਾ ਬੱਚਾ ਇਹਦੇ ਵਿੱਚ।
ਠੀਕ ਹੈ ਜੀ।
ਹਾਂ, ਇਹਦਾ ਮੂਹਰੇ ਮੁੱਲ ਕਰਨ ਨੂੰ ਤਾਂ ਇੱਕ ਵੀਹ ਆ, ਪਰ ਆਪਾਂ ਇਹ ਵੀ ਇੱਕ ਪੰਜ ਦੀ ਬੱਚੀ ਦੇਣੀ ਆ।
ਤੇ ਇਹਦੀ ਡਿਮਾਂਡ ਕਿੰਨੀ ਕਰਦੇ ਹੋ? ਠੀਕ ਹੈ ਜੀ। ਇੱਕ ਪੰਜ।
ਹਾਂ, ਇੱਕ ਇਹਦੇ ਚ ਹੋਰ ਦੱਸਣਾ ਮੈਂ ਥੋੜੀ ਜਿਹੀ ਗੱਲ ਰਹਿ ਗਈ ਆਪਾਂ ਨੂੰ।
ਹਾਂਜੀ,
ਇਹ ਪਰਲੀ ਲੱਤ ਤੋਂ ਮਾੜਾ ਮਾੜਾ ਜਿਹਾ ਸ਼ਰਨ ਦਾ ਠੋਲਾ ਜਿਹਾ ਮਾਰਦੀ ਆ ਤੁਰਨ ਲੱਗੀ, ਜਾਂ ਮਾੜਾ ਤੁਰ ਪੈਂਦੀ ਆ ਫੇਰ ਨਹੀਂ ਉਹਦਾ ਪਤਾ ਲੱਗਦਾ।
ਠੀਕ ਹੈ ਜੀ। ਗਰਮ ਹੋ ਜਾਂਦੀ ਹੈ ਫੇਰ ਨਹੀਂ।
ਹਾਂ, ਜਾਂ ਮਾੜਾ ਜਿਹਾ ਤੁਰ ਪਈ ਫੇਰ ਨਹੀਂ ਪਤਾ ਲੱਗਦਾ, ਤੇ ਪਰ ਜਾਂ ਤੁਰਦੀ ਇੱਕ ਵਾਰ ਠੋਲਾ ਜਿਹਾ ਮਾਰਦੇ ਸਰਨ ਦਾ, ਐਵੇਂ ਆਪਾਂ ਦੱਸਣ ਅਗਲੇ ਨੂੰ ਵੀਡੀਓ 'ਚ ਇਹ ਨਹੀਂ ਕਹਿਣਾ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਬੜੀ ਵਧੀਆ ਗੱਲ ਹੈ, ਨਹੀਂ ਤਾਂ ਕੋਈ ਨੁਕਸ ਦੱਸਦਾ ਹੀ ਨਹੀਂ ਗਾ, ਅਗਲਾ ਕਹਿੰਦਾ ਅਣਜਾਣ ਬੰਦੇ।
ਹਾਂ, ਨਹੀਂ ਨਹੀਂ ਆਪਾਂ ਨਹੀਂ ਇਹ ਕਰਨਾ। ਹਾਂ, ਨਹੀਂ ਨਹੀਂ ਨਹੀਂ, ਉਹਦਾ ਪਤਾ ਵੀ ਨਹੀਂ ਲੱਗਦਾ ਜਾਂ ਤੋਰ ਕੇ ਦਿਖਾ ਦਈਏ ਕਿਸੇ ਨੂੰ।
ਹਾਂਜੀ, ਠੀਕ ਹੈ, ਠੀਕ ਹੈ ਜੀ।
ਹਾਂ, ਪਰ ਆਪਾਂ ਦੱਸਣਾ। ਹਾਂ,
ਕਿਸਾਨ ਦੋਸਤੋ, ਛੇ ਨੰਬਰ ਬੈੜ, height medium,
quality full.
top quality ਔਰ ਐਕਸਟਰਾ ਆਰਡੀਨਰੀ, heavy milker, ਬੱਚਾ ਦੇ ਚੁੱਕੀ ਹੈ ਇਹ ਵੀ ਬੈੜ। ਔਰ ਦੇਖੋ ਦੀ ਫੇਸ ਕੁਆਲਿਟੀ, ਮਿਲਕਿੰਗ ਵੇਨ ਅੱਡੇ ਦੇ ਉੱਪਰ ਦਿਖਾਈ ਦੇ ਰਹੀ ਹੈ। ਦੇਖੋ, ਚੰਗੇ ਦੁੱਧ ਵਾਲੀ ਹੈ ਦੋਸਤੋ ਔਰ ਠੰਡੀ ਸੀਲ।
ਸਰਦਾਰ ਜੀ, ਜਿਹੜੀ ਤੁਸੀਂ ਛੇ ਨੰਬਰ ਬੈੜ ਦਿਖਾਈ ਆ, ਇਹਦੀ ਡਿਟੇਲ ਕੀ ਆ?
ਇਹ ਵੀਰੇ ਬੱਚੀ ਦੂਸਰੇ ਸੂਏ ਸੂਈ ਆ, ਪਰਸੋਂ ਸੂਈ ਆ।
ਠੀਕ। ਬੱਚਾ ਇਹਨੇ ਕੀ ਦਿੱਤਾ?
ਇਹਦੇ ਪਿੱਛੇ ਬੱਚਾ।
ਠੀਕ ਹੈ ਜੀ।
ਹਾਂ, ਯਾਨੀ ਇਹਦੇ ਥੱਲੇ ਵੀ ਇਸ ਟਾਈਮ ਪੰਜ ਲੀਟਰ ਬੋਲੀ ਕੱਢੀ ਹੋਈ ਆ।
ਤੇ ਕਿੰਨਾ ਦੁੱਧ ਕੱਢੂ ਇਹ?
ਇਹ ਵੀਰੇ ਇਹਨੇ ਪਹਿਲੇ ਸੂਏ ਬੱਚੀ ਨੇ ਦੁੱਧ ਦਿੱਤਾ ਗਾ, ਆੜੀ ਕੋਲੀ ਬੱਚੀ ਆਈ ਆ ਬਾਈ ਤੇਈ ਬਾਈ ਤੇਈ ਐਕੀ ਵੀ ਉੱਥੇ ਪਲੱਸ ਜਾਊਗੀ, ਇਹ ਚੌਵੀ ਪੱਚੀ ਲੀਟਰ ਦੁੱਧ ਕੱਢੂਗੀ ਆਰਾਮ ਨਾਲ।
ਪਲੱਸ ਜਾਊ, ਠੀਕ ਹੈ ਜੀ।
ਹਾਂ,
ਤੇ ਇਹਦੀ ਡਿਮਾਂਡ ਕਿੰਨੀ ਕਰਦੇ ਹੋ ਜੀ?
ਇਹਦੀ ਡਿਮਾਂਡ ਲੱਖ ਕਰਾ ਲੈ, ਇੱਕ ਪੰਜ ਕਰਾ ਲੈ, ਜਾਣੀ ਲਾਸਟ ਨੱਬੇ ਹਜ਼ਾਰ ਦੀ ਬੱਚੀ ਦੇਣੀ ਆਪਾਂ। ਹਾਂ, ਉਹ 'ਚ ਸਿਰਫ ਛੋਟ ਹੋਊਗੀ।
ਨੱਬੇ ਹਜ਼ਾਰ। ਠੀਕ ਹੈ ਜੀ, ਠੀਕ ਹੈ ਜੀ।
ਜੇ ਕਿਸੇ ਵੀ ਮੇਰੇ ਵੀਰ ਨੇ ਆਨਲਾਈਨ ਕੋਈ ਡੰਗਰ ਮੰਗਾਉਣਾ ਹੋਊਗਾ ਤਾਂ ਥਣਾਂ ਦੀ, ਸਰਲੇ ਫਰਲੇ ਦੀ, ਸਾਰੇ ਚੋਣ ਪਸਮਾਜ ਦੀ ਆਪਣੀ ਗਾਰੰਟੀ ਹੋਊਗੀ।
ਗਾਰੰਟੀ ਹੋਊਗੀ, ਸਾਫ ਸੁਥਰਾ ਕੰਮ ਆ ਜਾਂਦਾ ਤੁਹਾਡਾ।
ਹਾਂ, ਗਾਰੰਟੀ ਹੋਊਗੀ। ਹਾਂ ਹਾਂ,
ਜਿਵੇਂ ਸੂਏ ਪਸ਼ੂ ਆ, ਕੋਈ ਦੋ ਟਾਈਮ ਚੋ ਕੇ ਵੀ ਦੇ ਸਕਦਾ।
ਜਦ ਮਰਜ਼ੀ, ਚਾਹੇ ਦੋ ਟਾਈਮ ਚ। ਮੇਰੇ ਮੇਰਾ ਸੁਭਾਅ ਹੋਰ ਆ, ਕਈ ਵਾਰ ਇੱਥੇ ਆ ਜਾਂਦੇ, ਮੈਂ ਕਹਿੰਦਾ ਸੌਦਾ ਬਾਅਦ ਚ ਕਰਨੀ, ਪਹਿਲਾਂ ਚੋਲਾ ਦੋ ਡੰਗ।
ਹਾਂਜੀ ਹਾਂਜੀ।
ਕੋਈ ਵੀ ਐਵੇਂ ਨਹੀਂ, ਆਪਾਂ ਅਸੀਂ ਵੀ ਚੋਣੀ ਆ ਯਾਰ, ਉਹ ਚੱਲੂ, ਆਪਾਂ ਨੂੰ ਕਹੀਂ ਨਹੀਂ ਇਦਾਂ ਦਾ।
ਆ ਜਦੋਂ ਕੋਈ ਨੁਕਸ ਵਾਲਾ ਪਸ਼ੂ ਵੇਚਣਾ ਹੀ ਨਹੀਂ ਆਪਾਂ, ਜੇ ਵੇਚਣਾ ਦੱਸ ਕੇ ਵੇਚਣਾ।
ਹਾਂ, ਵੇਚਣਾ ਕੋਈ ਦੱਸ ਕੇ ਹੁਣ ਦੇ ਸਰ ਨਾਲ ਠੋਲਾ ਪਤਾ ਨਹੀਂ ਲੱਗਦਾ, ਆਪਾਂ ਦੱਸਦੇ ਆ ਵੀ ਹੈਗਾ ਭਾਈ।
ਹਾਂਜੀ, ਨਹੀਂ ਠੀਕ ਹੈ ਜੀ, ਵਧੀਆ ਕੰਮ ਹੀ ਸਾਫ ਸੁਥਰਾ ਚਾਹੀਦਾ ਜੀ।
ਹਾਂ ਹਾਂ, ਨਹੀਂ ਨਹੀਂ, ਆਪਣਾ ਹੁਣ ਇੱਜ਼ਤ ਬਣੀ ਹੈ, ਫਿਰ ਕੀ ਫਾਇਦਾ ਉਹਦਾ।
ਹਾਂਜੀ, ਠੀਕ ਆ ਸਰਦਾਰ ਜੀ, ਧੰਨਵਾਦ ਤੁਹਾਡਾ ਜੀ।
ਹਾਂ, ਓਕੇ ਵੀਰੇ, ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਸਤਿ ਸਤਿ ਸ਼੍ਰੀ ਅਕਾਲ ਜੀ।